Dhandhanbabadeepsinghji ਸ਼ਹੀਦ, ਜਿਨ੍ਹਾਂ ਨੇ 75 ਸਾਲ ਦੀ ਵਡੇਰੀ ਉਮਰ ਵਿੱਚ 18 ਸੇਰ ਦਾ ਖੰਡਾ ਚੁੱਕ ਕੇ ਜੰਗੇ ਮੈਦਾਨ ਵਿੱਚ ਦੁਸ਼ਮਣਾਂ ਦੇ ਆਹੂ ਲਾਹ ਦਿੱਤੇ ਸਨ। ਬਾਬਾ ਦੀਪ ਸਿੰਘ ਜੀ ਕੇਵਲ ਤਲਵਾਰ ਦੇ ਨਹੀਂ ਬਲਕਿ ਕਲਮ ਦੇ ਵੀ ਧਨੀ ਸਨ, ਜਿਨ੍ਹਾਂ ਨੇ ਆਪ ਆਪਣੇ ਹੱਥੀਂ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖੇ, ਜੋ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ ਤੇ ਤਖਤ ਸ਼੍ਰੀ ਅਨੰਦਪੁਰ ਸਾਹਿਬ ਭੇਜੇ ਗਏ। ਬਾਬਾ ਦੀਪ ਸਿੰਘ ਜੀ ਨੇ ਛੋਟੇ ਹੁੰਦਿਆਂ guru gobind singh ji ਕੋਲ ਰਹਿੰਦੇ ਸਮੇਂ ਕਈ ਭਾਸ਼ਾਵਾਂ ਦਾ ਗਿਆਨ ਵੀ ਸਿੱਖਿਆ ਤੇ ਫਿਰ ਉਹਨਾਂ ਨੇ ਅਰਬੀ ਭਾਸ਼ਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਲਿਖਤ ਦੀ ਸੇਵਾ ਆਪਣੇ ਹੱਥੀਂ ਕੀਤੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਬਾਬਾ ਦੀਪ ਸਿੰਘ ਜੀ ਦੇ ਜੀਵਨ ਬਾਰੇ ਬੜੀਆਂ ਹੀ ਵਡਮੁੱਲੀਆਂ ਜਾਣਕਾਰੀਆਂ ਦੇ ਬਾਰੇ। ਪਰ ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਕਰ ਲਵੋ ਤਾਂ ਕਿ ਤੁਹਾਨੂੰ ਸਿੱਖ ਧਰਮ ਨਾਲ ਰਿਲੇਟਡ ਵੀਡੀਓਜ਼ ਵੇਖਣ ਨੂੰ ਹਮੇਸ਼ਾ ਹੀ ਮਿਲਦੀਆਂ ਰਹਿਣ। ਅਸੀਂ ਇਹ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸੰਨ 1755 ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਤਬਾਹ ਕਰਨ ਲਈ ਆਪਣੀ ਫੌਜ ਭੇਜੀ ਤਾਂ ਉਦੋਂ ਬਾਬਾ ਦੀਪ ਸਿੰਘ ਜੀ ਨੇ ਕਿਵੇਂ ਕੁਝ ਸਿੰਘਾਂ ਦੀ ਇੱਕ ਟੁਕੜੀ ਦੇ ਨਾਲ ਅਬਦਾਲੀ ਦੀ ਫੌਜ ਨੂੰ ਭਾਜੜਾਂ ਪਾ ਦਿੱਤੀਆਂ। ਇਸ ਸਾਰੀ ਜੰਗ ਦੀ ਘਟਨਾ ਉੱਤੇ ਇੱਕ ਵੀਡੀਓ ਇਸ ਚੈਨਲ ਉੱਤੇ ਆਲਰੇਡੀ ਬਣਾਈ ਗਈ ਹੈ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ। ਉਸ ਵੀਡੀਓ ਨੂੰ ਦੇਖਣਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਉਸ ਜੰਗ ਬਾਰੇ ਜਾਣਕਾਰੀ ਮਿਲ ਸਕੇ। ਹੁਣ ਗੱਲ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਬਚਪਨ ਦੀ। ਜਦੋਂ ਛੋਟੇ ਹੁੰਦਿਆਂ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ guru gobind singh ji ਦੇ ਕੋਲ ਗਏ ਤੇ ਉੱਥੇ ਹੀ ਉਹਨਾਂ ਕੋਲ ਰਹਿਣ ਲੱਗ ਪਏ ਤੇ ਫਿਰ 12 ਸਾਲ ਤੱਕ guru gobind singh ji ਕੋਲ ਅਨੰਦਪੁਰ ਸਾਹਿਬ ਬਤੀਤ ਕਰਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਉਹਨਾਂ ਕੋਲੋਂ ਆਗਿਆ ਲੈ ਕੇ ਆਪਣੇ ਪਿੰਡ ਪਹੂਵਿੰਡ ਆਪਣੇ ਮਾਤਾ-ਪਿਤਾ ਕੋਲ ਵਾਪਸ ਆ ਗਏ ਤੇ ਆਪਣੇ ਪਿਤਾ ਜੀ ਦੇ ਨਾਲ ਖੇਤੀਬਾੜੀ ਵਿੱਚ ਹੱਥ ਵਟਾਉਣ ਲੱਗੇ। ਜਦੋਂ ਇੱਕ ਸਿੰਘ ਪਾਸੋਂ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ ਕਿ guru gobind singh ji ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਹੱਲਾ ਬੋਲਣ ਕਾਰਨ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ, ਸਾਰਾ ਪਰਿਵਾਰ ਸਰਸਾ ਨਦੀ ਤੇ ਵਿਛੜ ਗਿਆ, ਤਾਂ ਬਾਬਾ ਦੀਪ ਸਿੰਘ ਜੀ ਉਸੇ ਸਮੇਂ guru gobind singh ji ਨੂੰ ਮਿਲਣ ਲਈ ਆਪਣੇ ਪਿੰਡੋਂ ਪਹੂਵਿੰਡੋਂ ਤੁਰ ਪਏ। Guru gobind singh ji ਨੂੰ ਮਿਲਣ ਤੋਂ ਬਾਅਦ ਬਾਬਾ ਜੀ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪਤਾ ਲੱਗਾ ਤੇ ਉਹਨਾਂ ਦਾ ਗੁੱਸਾ ਅਸਮਾਨ ਛੂਹਣ ਲੱਗਾ ਕਿ ਮੁਗਲ ਇੰਨੇ ਪਾਪੀ ਕਿਵੇਂ ਹੋ ਸਕਦੇ ਨੇ ਕਿ ਉਹਨਾਂ ਨੇ ਮਾਸੂਮ ਬੱਚਿਆਂ ਤੇ ਇੰਨੇ ਜ਼ੁਲਮ ਕੀਤੇ ਤੇ ਉਹਨਾਂ ਨੂੰ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ। ਹੁਣ ਸਮਾਂ ਆਇਆ ਸੰਨ 1707 ਈਸਵੀ ਦਾ, ਜਦੋਂ ਬਾਬਾ ਦੀਪ ਸਿੰਘ ਜੀ ਤੇ baba banda singh Bahadur ਇਕੱਠੇ ਹੋ ਗਏ ਤੇ ਪੰਜਾਬ ਦੀ ਆਜ਼ਾਦੀ ਲਈ ਸੰਘਰਸ਼ ਕਰਨ ਲੱਗੇ। ਇਹ ਦੋਵੇਂ ਯੋਧੇ sirhind ਦੀ ਜੰਗ ਵਿੱਚ ਇਕੱਠੇ ਲੜੇ, ਜਿੱਥੇ ਕਿ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਬੇਸ਼ੱਕ ਗਿਣਤੀ ਵਿੱਚ ਮੁਗਲ ਫੌਜ ਸਿੱਖਾਂ ਦੀ ਫੌਜ ਤੋਂ ਬਹੁਤ ਹੀ ਜ਼ਿਆਦਾ ਸੀ।
ਫੌਜਾਂ ਦੀ ਗਿਣਤੀ ਵਿੱਚ ਇੰਨਾ ਵੱਡਾ ਅੰਤਰ ਹੋਣ ਦੇ ਬਾਵਜੂਦ ਵੀ ਸਿੱਖ ਫੌਜ ਨੇ ਆਪਣਾ ਹੌਸਲਾ ਨਾ ਛੱਡਿਆ ਤੇ ਪਾਪੀਆਂ ਨੂੰ ਸਜ਼ਾ ਦਿੱਤੀ। ਇਸ ਦੌਰਾਨ ਵਜ਼ੀਰ ਖਾਂ ਤੇ ਸੁੱਚਾ ਨੰਦ ਦੇ ਪਾਪਾਂ ਦਾ ਹਿਸਾਬ ਕੀਤਾ ਗਿਆ। ਇਸ ਟੌਪਿਕ ਦੇ ਉੱਤੇ ਇੱਕ ਡਿਟੇਲਡ ਵੀਡੀਓ ਇਸ ਚੈਨਲ ਉੱਤੇ ਪਹਿਲਾਂ ਤੋਂ ਹੀ ਅਵੇਲੇਬਲ ਹੈ। ਉਸ ਵੀਡੀਓ ਨੂੰ ਦੇਖਣਾ ਨਾ ਭੁੱਲਣਾ ਕਿ ਕਿਵੇਂ baba banda singh Bahadur ਨੇ ਵਜ਼ੀਰ ਖਾਂ ਤੇ ਸੁੱਚਾ ਨੰਦ ਨੂੰ ਉਹਨਾਂ ਦੇ ਅੰਤ ਤੱਕ ਪਹੁੰਚਾਇਆ। ਉਸ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਵੇਗਾ। ਇਸ ਜੰਗ ਤੋਂ ਬਾਅਦ ਸਿੱਖ ਫੌਜ 12 ਮਿਸਲਾਂ ਵਿੱਚ ਵੰਡੀ ਗਈ, ਜਿਸ ਵਿੱਚੋਂ ਕਿ ਇੱਕ ਸ਼ਹੀਦੀ ਮਿਸਲ ਸੀ, ਜਿਸ ਦੇ ਕਮਾਂਡਰ ਬਾਬਾ ਦੀਪ ਸਿੰਘ ਜੀ ਸਨ। ਹੁਣ ਸਮਾਂ ਆਉਂਦਾ ਹੈ ਸੰਨ 1716 ਦਾ, ਜੋ ਕਿ ਸਿੱਖ ਕੌਮ ਲਈ ਬਹੁਤ ਹੀ ਮਹੱਤਵਪੂਰਨ ਸਮਾਂ ਸੀ। ਇਸ ਸਮੇਂ ਸਿੱਖ ਕੌਮ ਦੋ ਹਿੱਸਿਆਂ ਵਿੱਚ ਵੰਡੀ ਗਈ, ਜਿਸ ਵਿੱਚੋਂ ਕਿ ਇੱਕ ਬੰਦਹੀ ਖਾਲਸਾ ਤੇ ਦੂਜਾ tatt khalsa ਸੀ। ਕਹਿੰਦੇ ਨੇ ਕਿ ਬੰਦਈ ਖਾਲਸਾ ਉਹ ਸੀ ਜੋ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿੱਖ ਕੌਮ ਦੇ ਅਖੀਰਲੇ ਗੁਰੂ ਮੰਨਦੇ ਸਨ ਤੇ ਦੂਜਾ ਗਰੁੱਪ tatt khalsa ਸੀ, ਜੋ ਯਕੀਨ ਕਰਦੇ ਸਨ ਕਿ ਸਿੱਖ ਕੌਮ ਦੇ ਅਖੀਰਲੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਜਿਵੇਂ ਕਿ guru gobind singh ji ਦਾ ਆਦੇਸ਼ ਹੈ। ਇਹ ਦੋਵੇਂ ਧੜੇ ਆਪਸ ਵਿੱਚ ਟਕਰਾਵ ਰੱਖਣ ਲੱਗੇ ਤੇ ਸਿੱਖ ਕੌਮ ਵਿੱਚ ਮਤਭੇਦ ਆਉਣ ਲੱਗਾ ਤੇ ਫਿਰ ਇਹਨਾਂ ਦੋਹਾਂ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਹੋਣ ਲੱਗੀ ਕਿ ਸ਼੍ਰੀ ਹਰਿਮੰਦਰ ਸਾਹਿਬ ਦਾ ਕਾਰਜਕਾਲ ਕਿਸ ਦੇ ਹਿੱਸੇ ਆਵੇਗਾ। ਇਹ ਸਭ ਦੇ ਹੱਲ ਲਈ ਬਾਬਾ ਦੀਪ ਸਿੰਘ ਜੀ ਅੱਗੇ ਆਏ ਤੇ ਦੋਵਾਂ ਗਰੁੱਪਾਂ ਨੂੰ ਬੁਲਾ ਕੇ ਇਸ ਗੱਲ ਦਾ ਹੱਲ ਕਰਨ ਲਈ ਕਿਹਾ। ਦੋਵਾਂ ਧੜਿਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਤੇ bhai mani singh ji ਇਸ ਗੱਲ ਉੱਤੇ ਪਹੁੰਚੇ ਕਿ ਇਸ ਗੱਲ ਦਾ ਫੈਸਲਾ ਨਿਰੰਕਾਰ ਨੂੰ ਹੀ ਕਰਨ ਦਿਓ ਕਿ ਅਸਲ ਦੇ ਵਿੱਚ ਇਹਨਾਂ ਦੋਹਾਂ ਦੇ ਵਿੱਚੋਂ ਸਹੀ ਕੌਣ ਹੈ ਤੇ ਸਿੱਖਾਂ ਦਾ ਅਖੀਰਲਾ ਗੁਰੂ ਕੌਣ ਹੈ। ਆਪਾਂ ਤਾਂ ਸਿਰਫ ਇੱਕ ਰਾਹ ਹੀ ਚੁਣ ਸਕਦੇ ਹਾਂ। ਉਸ ਸਮੇਂ ਸਾਰੇ ਸਿੱਖ ਬਾਬਾ ਦੀਪ ਸਿੰਘ ਜੀ ਤੇ bhai mani singh ji ਦਾ ਬਹੁਤ ਹੀ ਆਦਰ ਸਤਿਕਾਰ ਕਰਦੇ ਸਨ ਤੇ ਉਹਨਾਂ ਦੀ ਕਹੀ ਹੋਈ ਗੱਲ ਨੂੰ ਬਿਲਕੁਲ ਨਹੀਂ ਟਾਲਦੇ ਸਨ। ਇਸ ਗੱਲ ਉੱਤੇ ਦੋਵੇਂ ਗਰੁੱਪ ਪੂਰੀ ਇਸ ਗੱਲ ਲਈ ਉਹਨਾਂ ਨੇ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਦੋ ਪਰਚੀਆਂ ਪਾਈਆਂ, ਇੱਕ ਉੱਤੇ ਬੰਦਈ ਖਾਲਸਾ ਤੇ ਇੱਕ ਉੱਤੇ tatt khalsa ਲਿਖਿਆ ਗਿਆ ਤੇ ਕਿਹਾ ਕਿ ਜੋ ਪਰਚੀ ਜ਼ਿਆਦਾ ਸਮੇਂ ਤੱਕ ਉੱਪਰ ਤੈਰਦੀ ਰਹੇਗੀ, ਉਹ ਹੀ ਹਰਿਮੰਦਰ ਸਾਹਿਬ ਦਾ ਸਾਰਾ ਕਾਰਜਕਾਲ ਸਾਂਭੇਗਾ ਤੇ ਦੂਜਾ ਗਰੁੱਪ ਦਰਬਾਰ ਸਾਹਿਬ ਛੱਡ ਕੇ ਚਲਾ ਜਾਵੇਗਾ। ਇਸ ਗੱਲ ਉੱਤੇ ਸਭ ਸਹਿਮਤ ਹੋ ਗਏ। ਦਰਬਾਰ ਸਾਹਿਬ ਵਿੱਚ ਅਰਦਾਸ ਕੀਤੀ ਗਈ ਤੇ ਦੋਵੇਂ ਪਰਚੀਆਂ ਸਰੋਵਰ ਵਿੱਚ ਪਾ ਦਿੱਤੀਆਂ ਗਈਆਂ। ਕੁਝ ਸਮੇਂ ਤੱਕ ਦੋਵੇਂ ਪਰਚੀਆਂ ਦੇ ਤੈਰਨ ਤੋਂ ਬਾਅਦ ਇੱਕ ਪਰਚੀ ਸਰੋਵਰ ਵਿੱਚ ਡੁੱਬ ਗਈ ਤੇ ਦੂਜੀ ਤਰਦੀ ਰਹੀ। ਤੈਰਦੀ ਹੋਈ ਪਰਚੀ ਨੂੰ ਦੇਖਿਆ ਗਿਆ ਤਾਂ ਉਸ ਉੱਤੇ tatt khalsa ਲਿਖਿਆ ਹੋਇਆ ਸੀ। ਇਸ ਤਰ੍ਹਾਂ tatt khalsa ਹਰਿਮੰਦਰ ਸਾਹਿਬ ਵਿੱਚ ਹੀ ਰਹਿ ਗਿਆ ਤੇ ਬੰਦਈ ਖਾਲਸਾ ਨੂੰ ਦਰਬਾਰ ਸਾਹਿਬ ਛੱਡ ਕੇ ਜਾਣਾ ਪਿਆ। ਉਸ ਸਮੇਂ ਤੋਂ ਹੀ ਸਿੱਖਾਂ ਦੇ ਵਿੱਚ ਆਪਸੀ ਮਤਭੇਦ ਸਾਰੇ ਖਤਮ ਹੋ ਗਏ ਤੇ ਸਾਰੀ ਸਿੱਖ ਕੌਮ ਨੂੰ ਇਸ ਗੱਲ ਉੱਤੇ ਯਕੀਨ ਹੋ ਗਿਆ ਕਿ ਸਿੱਖਾਂ ਦੇ ਅਖੀਰਲੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹੀ ਹਨ। ਇਸ ਤਰ੍ਹਾਂ ਉਸ ਸਮੇਂ ਬਾਬਾ ਦੀਪ ਸਿੰਘ ਜੀ ਤੇ bhai mani singh ji ਨੇ ਬੜੀ ਹੀ ਅਹਿਮ ਭੂਮਿਕਾ ਨਿਭਾਈ ਸਿੱਖ ਕੌਮ ਦੇ ਸਾਰੇ ਮਤਭੇਦਾਂ ਨੂੰ ਮਿਟਾਉਣ ਦੇ ਲਈ। ਇਹ ਸੀ ਬਾਬਾ ਦੀਪ ਸਿੰਘ ਜੀ ਦੀ ਸਿਆਣਪ ਤੇ ਉਹਨਾਂ ਦੇ ਜੀਵਨ ਉੱਤੇ ਬਣਾਈ ਹੋਈ ਇੱਕ ਹੋਰ ਘਟਨਾ ਦੀ ਵੀਡੀਓ। ਉਮੀਦ ਹੈ ਕਿ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਹੋਰਾਂ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਤੇ ਆਪਣੇ ਵਿਚਾਰ comment ਬਾਕਸ ਵਿੱਚ ਦੇ ਦੇਣਾ। ਮਿਲਦੇ ਹਾਂ ਇਸ ਚੈਨਲ ਉੱਤੇ ਇੱਕ ਨਵੀਂ ਵੀਡੀਓ ਨੂੰ ਲੈ ਕੇ। ਆਪਣੇ ਕੀਮਤੀ ਸਮਾਂ ਦੇਣ ਲਈ ਧੰਨਵਾਦ।